ਹਾਂਜੀ ਦੋਸਤੋ, ਪੰਜਾਬ ਵਿੱਚ ਵੱਧ ਰਹੇ ਆਸ਼ਕਾਂ ਬਾਰੇ ਤੁਸੀਂ ਸਾਰੇ ਜਾਣਦੇ ਹੋ, ਜੋ ਕਿ ਹੈ ਕਈ ਆਸ਼ਕਾਂ ਜੋ ਕਿ ਮੌਤ ਦੀ ਬਲੀ ਚੜ੍ਹ ਜਾਂਦੇ ਹਨ ਤੇ ਕਈ ਆਸ਼ਕ ਜੋ ਕਿ ਸ਼ਰਮਨਾਕ ਕੰਮ ਕਰ ਜਾਂਦੇ ਹਨ। ਬਾਕੀ ਦੋਸਤੋ, ਤੁਹਾਡੇ ਅੱਗੇ ਇੱਕ ਵੱਡੀ ਖਬਰ ਲੈ ਕੇ ਸਾਹਮਣੇ ਆਇਆ। ਤੁਸੀਂ ਚੱਲਦੀ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਇੱਕ ਆਸ਼ਕ ਜੋ ਕਿ ਹੈ ਫੋਨ ਉੱਤੇ ਲੱਗਿਆ ਹੋਇਆ ਆਪਣੀ ਮਸ਼ੂਕ ਦੇ ਨਾਲ ਗੱਲ ਕਰ ਰਿਹਾ ਹੁੰਦਾ ਹੈ, ਜੋ ਕਿ ਟ੍ਰੇਨ ਦੀ ਪਟੜੀ ਪਟਰੀ ਉੱਪਰ ਬੈਠਾ ਹੁੰਦਾ ਹੈ ਤੇ ਉਧਰੋਂ ਟ੍ਰੇਨ ਆ ਜਾਂਦੀ ਹੈ। ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਬਾਰ-ਬਾਰ ਬਚਿਆ, ਨਹੀਂ ਤਾਂ ਅੱਜ ਮੌਤ ਦਾ ਸ਼ਿਕਾਰ ਹੋ ਜਾਂਦਾ। ਕਿ ਦੋਸਤੋ, ਟ੍ਰੇਨ ਵਾਲੇ ਵੱਲੋਂ ਵੀ ਜੋ ਕਿ ਹੈ ਦੱਬ ਦੱਬ ਕੇ ਹਾਰਨ ਮਾਰੇ ਜਾਂਦੇ ਹਨ, ਬਾਕੀ ਦੋਸਤੋ ਉਹ ਇੱਕ ਵਾਰ ਵੀ ਨਹੀਂ ਸੁਣਦਾ, ਸਿਰਫ ਗੱਲਾਂ ਦੇ ਵਿੱਚ ਮਸਤ ਹੁੰਦਾ ਹੈ। ਕਿ ਦੋਸਤੋ, ਟ੍ਰੇਨ ਵਾਲਾ ਵੀ ਟ੍ਰੇਨ ਹੌਲੀ ਕਰ ਲੈਂਦਾ ਹੈ ਤੇ ਉਹਦੇ ਕੋਲੇ ਆ ਕੇ ਟ੍ਰੇਨ ਰੋਕਦਾ ਹੈ ਤੇ ਉਹ ਦੂਰ ਭੱਜ ਜਾਂਦਾ ਹੈ। ਕਿ ਜਦੋਂ ਹੀ ਦੋਸਤੋ ਉਹ ਟ੍ਰੇਨ ਵਾਲਾ ਉਤਰ ਕੇ ਉਸ ਮੁੰਡੇ ਵੱਲ ਨੂੰ ਜਾਂਦਾ ਹੈ ਤਾਂ ਉਹ ਮੁੰਡਾ ਉੱਥੋਂ ਦੌੜ ਜਾਂਦਾ ਹੈ। ਬਾਕੀ ਦੋਸਤੋ, ਤੁਸੀਂ ਇਹਨਾਂ ਆਸ਼ਕਾਂ ਬਾਰੇ, ਇਹਨਾਂ ਕਰ ਰਹੀਆਂ ਗੰਦੀਆਂ ਹਰਕਤਾਂ ਬਾਰੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।